ਜਨ ਨਾਨਕ ਨਾਮ ਆਧਾਰ ਟੇਕਿਆ ਨਾਮੇ ਸੁਖ ਮੰਡਾ। ਰਾਗ ਗੋੜੀ ਪੂਰਬੀ ਮਹਿਲਾ ਪੰਜਵਾਂ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਇਹਾਂ ਖਾਰ ਚਲੋ ਹਰ ਲਾਹਾ, ਜੈ ਵਸਨ ਸੁਹੇਲਾ, ਓਟ ਘਟੈ ਨਹੀਂ ਫਿਰਨ ਵਾਲੇ, ਮਨ ਗੁਰ ਦੇ ਕਾਜ ਸਵਾਰੇ।
ਪੰਜ ਤੱਤਾਂ ਚ' ਵਲੀਨ ਹੋਏ ਰਾਜਵੀਰ ਜਵੰਦਾ। ਤੁਹਾਨੂੰ ਦੱਸਦੇ ਕਿ ਰਾਜਵੀਰ ਜਵੰਦਾ ਦਾ ਉਸਦੇ ਜੱਦੀ ਪਿੰਡ ਪੋਨਾ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਹੈ। ਬੜੀਆਂ ਭਾਵੁਕ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਪਰਿਵਾਰ, ਗਾਇਕ, ਯਾਰ ਦੋਸਤ, ਪਿੰਡ ਵਾਲੇ ਲੋਕ ਰੋ ਰਹੇ ਨੇ, ਧਾਹਾਂ ਮਾਰ-ਮਾਰ ਰੋ ਰਹੇ ਨੇ, ਕਿਉਂਕਿ ਉਹਨਾਂ ਦਾ ਯਾਰ, ਉਹਨਾਂ ਦਾ ਮਨਪਸੰਦ ਗਾਇਕ ਇਸ ਦੁਨੀਆ ਤੋਂ ਸਦਾ ਲਈ ਅਲਵਿਦਾ ਕਹਿ ਗਿਆ ਹੈ। ਤਾਂ ਉਹਨਾਂ ਦਾ ਹੁਣ ਅੰਤਿਮ ਸੰਸਕਾਰ ਕਰ ਦਿੱਤਾ ਹੈ। ਉੱਥੇ ਕੀਤਾ ਹੈ ਜਿੱਥੇ ਰਾਜਵੀਰ ਜਵੰਦਾ ਅਕਸਰ ਬਚਪਨ ਦੇ ਵਿੱਚ ਉਸ ਗਰਾਊਂਡ ਦੇ ਵਿੱਚ ਖੇਡਦਾ ਸੀ, ਤਾਂ ਉਸ ਗਰਾਊਂਡ ਦੇ ਵਿੱਚ ਹੀ ਪਰਿਵਾਰ ਦੇ ਵੱਲੋਂ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ। ਦੇਖ ਸਕਦੇ ਹੋ ਕਿ ਭਾਵੁਕ ਕਰਨ ਵਾਲੀਆਂ ਤਸਵੀਰਾਂ, ਸਾਰਾ ਪੰਜਾਬ, ਸਾਰੇ ਪੰਜਾਬੀ ਰੋ ਰਹੇ ਨੇ, ਕਿਉਂਕਿ ਰਾਜਵੀਰ ਜਵੰਦਾ ਨੇ ਹਮੇਸ਼ਾ ਹੀ ਸਾਫ਼ ਸੁਥਰੀ ਗਾਇਕੀ ਦੇ ਨਾਲ ਲੋਕਾਂ ਨੂੰ ਆਨੰਦ ਦਿੱਤਾ, ਚਾਹੇ ਸਕੂਨ ਦਿੱਤਾ। ਉਹਨਾਂ ਦੇ ਗਾਣਿਆਂ ਦੇ ਵਿੱਚ ਜੋ ਲਫ਼ਜ਼ ਸੀ, ਬੜੇ ਸਾਫ਼ ਸੁਥਰੇ ਸੀ। ਇਹਨਾਂ ਦੀ ਸਾਫ਼ ਸੁਥਰੀ ਗਾਇਕੀ ਕਰਕੇ ਲੋਕ ਇਹਨਾਂ ਦੇ ਦੀਵਾਨੇ ਸੀ। ਤਾਂ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ ਰਾਜਵੀਰ ਜਵੰਦਾ ਦਾ। ਉਹਨਾਂ ਦੇ ਜੱਦੀ ਪਿੰਡ ਪੋਨਾ ਤੋਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਤਾਂ ਲਾਈਵ ਤਸਵੀਰਾਂ ਇਹ ਉਸ ਗਰਾਊਂਡ ਤੋਂ ਆ ਜਿੱਥੇ ਰਾਜਵੀਰ ਜਵੰਦਾ ਅਕਸਰ ਹੀ ਆਪਣੇ ਦੋਸਤਾਂ ਦੇ ਨਾਲ ਬਚਪਨ ਦੇ ਵਿੱਚ ਖੇਡਦਾ ਸੀ। ਉਸ ਥਾਂ ਦੇ ਵਿੱਚ ਹੀ ਉਹਨਾਂ ਨੂੰ ਹੁਣ ਪੰਜ ਤੱਤਾਂ ਦੇ ਵਿੱਚ ਵਲੀਨ ਕਰ ਦਿੱਤਾ ਹੈ। ਉਹਨਾਂ ਦੀ ਮਾਂ ਦਾ, ਉਹਨਾਂ ਦੀ ਪਤਨੀ ਦਾ, ਉਹਨਾਂ ਦੇ ਬੱਚਿਆਂ ਦਾ ਰੋ ਰੋ ਬੁਰਾ ਹਾਲ ਹੈ। ਗਾਇਕਾਂ ਦਾ ਵੀ ਰੋ ਰੋ ਬੁਰਾ ਹਾਲ ਹੈ। ਸੀਐਮ ਭਗਵੰਤ ਮਾਨ ਵੀ ਪਹੁੰਚੇ ਹੋਏ ਸੀ, ਜਿੱਥੇ ਉਹਨਾਂ ਦੇ ਵੱਲੋਂ ਵੀ ਪਰਿਵਾਰ ਦੇ ਨਾਲ ਅਫਸੋਸ ਕੀਤਾ ਗਿਆ। ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਉਹਨਾਂ ਦੇ ਨਾਲ ਹੈ। ਤਾਂ ਦੂਜੇ ਪਾਸੇ ਰੇਸ਼ਮ ਅਨਮੋਲ ਨੇ ਵੀ ਵੱਡਾ ਬਿਆਨ ਦਿੱਤਾ ਹੈ ਕਿ ਜ਼ਿੰਮੇਵਾਰ ਅਫਸਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅਕਸਰ ਹੀ ਲੋਕ ਗੱਡੀਆਂ ਖਰੀਦਣ ਵੇਲੇ ਕਾਊ ਟੈਕਸ ਦਿੰਦੇ ਨੇ, ਲੇਕਿਨ ਫਿਰ ਵੀ ਇਹਨਾਂ ਪਸ਼ੂਆਂ ਦੀ ਸਾਂਭ ਸੰਭਾਲ ਨਹੀਂ ਕਰਦੇ। ਤਾਂ ਅੱਜ ਇਹਨਾਂ ਦੀ ਬਦੌਲਤ ਕਰਕੇ, ਇਹਨਾਂ ਦੇ ਗੰਦੇ ਸਿਸਟਮ ਕਰਕੇ ਸਾਡਾ ਯਾਰ ਰਾਜਵੀਰ ਜਵੰਦਾ ਸਾਡੇ ਤੋਂ ਸਦਾ ਲਈ ਦੂਰ ਹੋ ਗਿਆ ਹੈ। ਸਾਰੇ ਗਾਇਕ ਧਾਹਾਂ ਮਾਰ ਰੋ ਰਹੇ ਨੇ ਰਾਜਵੀਰ ਜਵੰਦਾ ਨੂੰ ਯਾਦ ਕਰਕੇ।
ਓ ਭਾਈ, ਮੀਡੀਆ ਪਿੱਛੇ ਹੋ ਜਾ ਭਾਈ, ਬੇਨਤੀ ਹੈ ਸਾਰੀ। ਓਏ ਅੱਗੋਂ ਖਾਲੀ ਜਗ੍ਹਾ ਹੀ ਹੈ, ਪਿੱਛੇ ਹੋ ਕੇ ਕਵਰੇਜ ਕਰ ਲਓ।